ਆਰੰਭ 2025 ਦਾ ਅਸੀਂ ਪ੍ਰੋਪਰ ਅੱਜ ਅਰੇਂਜਮੈਂਟ ਕੀਤਾ ਹੈ। ਤੁਸੀਂ ਨੀਚੇ ਵੀ ਦੇਖਿਆ ਹੋਗਾ, ਅੱਜ ਤੋਂ ਸੈਸ਼ਨ ਸ਼ੁਰੂ ਹੋ ਗਿਆ, ਬੱਚੇ ਬਹੁਤ ਉਤਸ਼ਾਹ ਨਾਲ ਆ ਰਹੇ ਹੈ। ਬਹੁਤ ਸਾਰੀਆਂ ਐਕਟੀਵਿਟੀਜ਼ ਪਲਾਨ ਹੈ, ਜਿਹਦੇ ਵਿੱਚ ਮੋਟੀਵੇਸ਼ਨਲ ਟਾਕ ਪ੍ਰੈਜ਼ੈਂਟ ਕਰਨਗੇ। ਪੂਰੇ ਪੰਜਾਬ ਚੋਂ ਬੱਚੇ ਆਏ ਹੋਏ ਹੈ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ। CT Group of Institution North Campus Maqsudan ਜਿਹੜਾ, ਇੱਥੇ ਹਰ ਤਰ੍ਹਾਂ ਦਾ ਬੱਚਿਆਂ ਨੂੰ ਫੈਸਿਲਿਟੀਜ਼ ਦਿੱਤੀ ਜਾਂਦੀ ਹੈ।
ਇਸ ਵੇਲੇ CT College ਦੇ ਵਿੱਚ ਮੌਜੂਦ ਹੈਗੇ ਹਾਂ ਤੇ ਸਾਡੇ ਨਾਲ ਕਾਲਜ ਦੇ ਡਾਇਰੈਕਟਰ ਜਿਹੜੇ ਨੇ ਅਨੁਰਾਗ ਸ਼ਰਮਾ ਹੋਣੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਅੱਜ ਸੈਸ਼ਨ ਦਾ ਆਰੰਭ ਹੋ ਗਿਆ ਹੋਇਆ ਹੈ, ਜੋ ਤੁਸੀਂ ਨਾਮ ਦਿੱਤਾ ਹੋਇਆ ਹੈ, ਕੀ ਕਹਿਣਾ ਚਾਹੋਗੇ?
ਸਰ, ਅੱਜ ਸਾਡੇ ਨਵੇਂ ਸਟੂਡੈਂਟ ਜਿਹੜੇ ਹੈ, ਜਿਹੜੇ ਇਸ ਸੈਸ਼ਨ ਦੇ ਸੀ, ਉਹ ਅੱਜ ਆਏ ਹੈ ਜੀ। ਆਰੰਭ 2025 ਦਾ ਅਸੀਂ ਪ੍ਰੋਪਰ ਅੱਜ ਅਰੇਂਜਮੈਂਟ ਕੀਤਾ ਹੈ। ਤੁਸੀਂ ਨੀਚੇ ਵੀ ਦੇਖਿਆ ਹੋਗਾ, ਅੱਜ ਤੋਂ ਸੈਸ਼ਨ ਸ਼ੁਰੂ ਹੋ ਗਿਆ, ਬੱਚੇ ਬਹੁਤ ਉਤਸ਼ਾਹ ਨਾਲ ਆ ਰਹੇ ਹੈ। ਦੋ ਤਿੰਨ ਦਿਨ ਬੱਚਿਆਂ ਨੇ ਨਵੇਂ ਆਣਾ ਹੈ। ਬਹੁਤ ਸਾਰੀਆਂ ਐਕਟੀਵਿਟੀਜ਼ ਪਲਾਨ ਹੈ, ਜਿਹਦੇ ਵਿੱਚ ਮੋਟੀਵੇਸ਼ਨਲ ਟਾਕ ਪ੍ਰੈਜ਼ੈਂਟ ਕਰਨਗੇ, ਕਲਚਰਲ ਐਕਟੀਵਿਟੀਜ਼ ਪ੍ਰੈਜ਼ੈਂਟ ਕਰਨਗੇ, ਟੈਕਨੀਕਲ ਸਪੀਕਰਸ ਆ ਰਹੇ ਆ ਦੂਰੋਂ ਦੂਰੋਂ। ਪੂਰੇ ਪੰਜਾਬ ਚੋਂ ਬੱਚੇ ਆਏ ਹੋਏ ਆ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ। ਮੇਨ ਏਮ ਇਹੀ ਹੈ, ਬੱਚਿਆਂ ਨੂੰ ਅੱਜ ਇਹੀ ਦੱਸਿਆ ਜਾ ਰਿਹਾ ਕਿ ਅੱਜ ਕਿ ਬੱਚੇ, ਤੁਸੀਂ ਕਰੀਅਰ ਬਣਾਉਣਾ ਹੈ ਔਰ ਕਰੀਅਰ ਬਣਾਉਣ ਲਈ ਅੱਜ ਦੀ ਮਾਰਕੀਟ 'ਚ ਓਵਰਆਲ ਡਿਵੈਲਪਮੈਂਟ ਦੀ ਲੋੜ ਹੈ। ਪੜ੍ਹਾਈ ਵਧੀਆ ਤਰੀਕੇ ਨਾਲ ਕਰਨੀ ਹੈ, ਪੜ੍ਹਾਈ ਦੇ ਨਾਲ ਨਾਲ ਤੁਸੀਂ ਹਰ ਫੀਲਡ 'ਚ ਐਕਟਿਵ ਰਹਿਣਾ ਹੈ। CT Group of Institution North Campus Maqsudan ਜਿਹੜਾ, ਇੱਥੇ ਹਰ ਤਰ੍ਹਾਂ ਦਾ ਬੱਚਿਆਂ ਨੂੰ ਫੈਸਿਲਿਟੀਜ਼ ਦਿੱਤੀ ਜਾਂਦੀ ਹੈ। ਸਾਡੇ ਬਹੁਤ ਟੀਚਰ ਐਕਸਪਰਟ ਨੇ, ਸਰਟੀਫਾਈਡ ਨੇ, ਇਨਫਰਾਸਟ੍ਰਕਚਰ ਅਪ ਟੂ ਡੇਟ ਹੈ, clubs, technical club, sports club ਬਹੁਤ ਜ਼ਿਆਦਾ ਐਕਟਿਵ ਨੇ ਤੇ ਬੱਚਿਆਂ ਨੂੰ ਅਸੀਂ ਓਵਰਆਲ ਡਿਵੈਲਪਮੈਂਟ ਬਣਾਉਣ ਵੱਲ ਲੈ ਕੇ ਜਾਂਦੇ ਆ। ਸਿਰਫ ਇੱਕ ਅਸੀਂ ਬੁੱਕ ਵਾਰਮ ਜਾਂ ਕਿਤਾਬੀ ਕੀੜਾ ਨਹੀਂ ਬਣਾ ਰਹੇ। ਸਾਡਾ ਮੇਨ ਪਰਪਸ ਇਹ ਹੈ ਕਿ ਬੱਚੇ ਆਣ। ਮੈਂ ਅੱਜ ਵੀ ਬੱਚਿਆਂ ਨੂੰ ਮਿਲ ਕੇ ਇਹੀ ਕਹਿ ਕੇ ਆਇਆ ਕਿ ਬੇਟਾ, ਤੁਸੀਂ ਹਰ ਚੀਜ਼ 'ਚ ਪਾਰਟਿਸਿਪੇਟ ਕਰਨਾ ਹੈ, ਸਿਰਫ ਇੱਕ ਕਲਾਸਰੂਮ ਸਟੱਡੀਜ਼ ਤੱਕ ਨਾ ਹੋਵੇ, ਲੈਕਚਰ ਨਾ ਲਾ ਰਹੇ ਰਹਿਣ, ਤੁਸੀਂ ਹੋਲਿਸਟਿਕ ਡਿਵੈਲਪਮੈਂਟ ਵੱਲ ਜਾਓ, ਜਿੱਥੇ ਆਪਣੀ ਕ੍ਰੀਏਟੀਵਿਟੀ ਨੂੰ ਐਕਸਪੈਲ ਕਰੋ। ਥੋੜਾ ਇਹੀ ਨਾ ਦੇਖੋ ਕਿ ਮੈਂ ਹਮੇਸ਼ਾ ਨੌਕਰੀ ਰਹਿਣੀ ਹੈ। ਜਿੱਦਾਂ ਸਾਡੇ ਹਰ ਤਰ੍ਹਾਂ ਦਾ ਸੈੱਲ ਹੈ, training and placement, incubation, student welfare, ਹਰ ਚੀਜ਼ ਪਾਰਟਿਸਿਪੇਟ ਕਰੋ, ਇੱਕ ਹੌਬੀ ਬਣਾਓ ਆਪਣੀ ਕਿ ਜਿੱਥੇ ਜਾ ਕੇ ਤੁਸੀਂ ਐਕਸੈਲ ਕਰ ਸਕੋ। ਤੇ ਸਾਡੀ ਬੱਚਿਆਂ ਨੂੰ ਬੈਸਟ ਵਿਸ਼ੇਸ ਹੈ ਕਿ ਆਓ CT Group of North Campus, grow ਕਰੋ ਸਾਡੇ ਨਾਲ। ਸਾਡੇ ਬੱਚੇ ਹਰ ਫੀਲਡ 'ਚ ਐਕਸੈਲ ਕਰ ਰਹੇ ਆ ਤੇ ਉਹਨਾਂ ਦਾ ਇੱਕ ਪਾਰਟ ਬਣੋ ਉਸ ਜਰਨੀ ਦਾ।
ਜਿਵੇਂ ਕਿ ਅੱਜ ਆਰੰਭ 2025 ਦੀ ਸ਼ੁਰੂਆਤ ਹੋਈ ਹੈਗੀ ਹੈ ਤੇ ਕਿਹੜੇ-ਕਿਹੜੇ ਜਿਹੜੇ ਸਟਰੀਮ ਦੇ ਜਿਹੜੇ ਬੱਚੇ ਨੇ ਉਹ ਅੱਜ ਇੱਥੇ ਆਏ ਨੇ ਤੇ 4 ਦਿਨ ਜਿਵੇਂ ਇਹ ਇਵੈਂਟ ਚੱਲਣਾ ਤੇ ਕੱਲ ਕਿਹੜੇ ਬੱਚਿਆਂ ਨੇ ਆਉਣਾ ਹੈਗਾ?
ਜੀ ਸਰ, ਅੱਜ majority engineering student, computer application student ਤੇ ਮਲਟੀਮੀਡੀਆ ਦੇ ਸਟੂਡੈਂਟ ਆਏ ਹੈ। ਇਸੇ ਤਰ੍ਹਾਂ ਸੈਕਿੰਡ ਡੇ ਦੂਸਰੇ ਸਟੂਡੈਂਟ ਆਣਗੇ, ਇਹਨਾਂ ਦੀਆਂ ਡਿਪਾਰਟਮੈਂਟਲ ਐਕਟੀਵਿਟੀਜ਼ ਪਲਾਨ ਹੈ। ਸੈਕਿੰਡ ਡੇ ਸੈਂਟਰ ਲੈਵਲ ਤੇ ਐਕਟੀਵਿਟੀਜ਼ ਪਲਾਨ ਹੈ, ਡਿਪਾਰਟਮੈਂਟ ਲੈਵਲ ਤੇ ਐਕਟੀਵਿਟੀਜ਼ ਪਲਾਨ ਹੈ। ਤੇ ਬੱਚਿਆਂ ਨੂੰ ਅਸੀਂ ਇਹੀ ਮੇਨ ਸਿਖਾ ਰਹੇ ਹਾਂ ਕਿ ਬੱਚੇ, ਕਿਸ ਤਰ੍ਹਾਂ ਤੁਸੀਂ ਗਰੋ ਕਰਨਾ ਹੈ, ਕਿਸ ਤਰ੍ਹਾਂ ਆਪਣੀ ਲਾਈਫ 'ਚ ਇੱਕ ਅੱਛਾ ਹਿਊਮਨ ਬੀਇੰਗ ਬਣਨਾ ਹੈ। ਪੜ੍ਹਿਆ ਲਿਖਿਆ ਤਾਂ ਬਣਨਾ ਹੀ ਬਣਨਾ ਹੈ, ਇੱਕ ਅੱਛਾ ਹਿਊਮਨ ਬੀਇੰਗ ਜਿਹ 'ਚ ਮੋਰਲ ਵੈਲਿਊਜ਼ ਵੀ ਹੋਣ, ਉਹ ਵੀ ਬਣਨਾ ਹੈ। ਤੇ ਡਿਫਰੈਂਟ ਡਿਫਰੈਂਟ ਸਟੂਡੈਂਟਸ ਅੱਜ ਇੰਜੀਨੀਅਰਿੰਗ ਕੰਪਿਊਟਰ ਐਪਲੀਕੇਸ਼ਨ ਦੇ ਆਏ, ਕੱਲ ਵੀ ਹੋਟਲ ਮੈਨੇਜਮੈਂਟ, ਮੈਨੇਜਮੈਂਟ ਦੇ, ਫਿਰ ਬੀ ਵੋਕੇਸ਼ਨਲ ਦੇ, ਡਿਫਰੈਂਟ ਡੇਜ਼, ਡਿਫਰੈਂਟ ਇਵੈਂਟਸ। ਉਹ ਵਾਲੇ ਬੱਚੇ ਜਿਹੜੇ ਅੱਜ ਆਏ ਹੈ, ਉਹ ਡਿਪਾਰਟਮੈਂਟਸ ਵਿਜ਼ਿਟ ਕਰਨਗੇ, ਮੋਨੂਮੈਂਟਸ ਨੂੰ ਵਿਜ਼ਿਟ ਕਰਨਗੇ, ਹੋਰ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਜਾ ਕੇ ਐਕਸਪਲੋਰ ਕਰਨਗੇ ਕਿ ਕੀ ਕੀ ਚੀਜ਼ਾਂ ਹੈਗੀਆਂ ਲਾਈਫ ਵਿੱਚ ਆਪਾਂ ਗਰੋ ਕਰ ਸਕਦੇ ਹਾਂ।
ਅਕਸਰ ਬੱਚਿਆਂ ਨੂੰ ਦੇਖਿਆ ਜਾਂਦਾ ਕਿ ਕੌਨਫੀਡੈਂਸ ਦੀ ਨਾ ਬਹੁਤ ਜ਼ਿਆਦਾ ਕਮੀ ਦੇਖਣ ਨੂੰ ਮਿਲਦੀ ਹੈਗੀ ਹੈ। ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਦੇ ਵਿੱਚ ਬੱਚੇ ਜਿਹੜੇ ਨੇ ਉਹ ਪਾਰਟਿਸਿਪੇਟ ਨਹੀਂ ਕਰਦੇ ਹੈਗੇ। ਉਹਨਾਂ ਦੇ ਵਿੱਚ ਇੱਕ ਹੁੰਦਾ ਨਾ ਕਿ ਨਰਵਸ ਹੋ ਜਾਂਦੇ ਨੇ, ਸ਼ਰਮ ਹੁੰਦੀ ਹੈ ਕਿ ਨਹੀਂ, ਮੈਂ ਕੁਝ ਕਰ ਨਹੀਂ ਪਾਵਾਂਗਾ। ਉਹਨਾਂ ਵਿੱਚ ਇਹ ਕੌਨਫੀਡੈਂਸ ਲਿਆਉਣ ਦੇ ਲਈ ਡਿਪਾਰਟਮੈਂਟ ਦੇ ਵੱਲੋਂ, ਕੈਂਪਸ ਦੇ ਵੱਲੋਂ ਕਿਹੜੇ ਕੰਮ ਕੀਤੇ ਜਾ ਰਹੇ ਨੇ?
ਸਰ, ਦੇਖੋ, ਮੈਂ ਸ਼ੁਰੂ 'ਚ ਇਹੀ ਕੀਤਾ ਕਿ ਸਾਡਾ ਸਿਰਫ ਰੋਲ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਹੈ ਸੀਟੀ ਨਾਰਥ ਕੈਂਪਸ ਮਕਸੂਦਾਂ। ਅਸੀਂ ਵੈਰੀ ਫਸਟ ਡੇ, ਅੱਜ ਵੀ ਤੁਸੀਂ ਦੇਖਿਆ, ਅੱਜ ਇੱਕ ਮੋਟੀਵੇਸ਼ਨਲ ਸਪੀਕਰ ਆਏ ਹੋਏ ਅਮਨ ਭਾਟੀਆ ਜੀ, ਉਹ ਇੰਟਰਨੈਸ਼ਨਲ ਮੋਟੀਵੇਸ਼ਨਲ ਸਪੀਕਰ ਨੇ ਤੇ ਉਹਨਾਂ ਦਾ ਮੇਨ ਕੰਮ ਹੈ ਸੌਫਟ ਸਕਿੱਲ ਟ੍ਰੇਨਿੰਗ ਦੇਣਾ। ਤੇ ਪਹਿਲੇ ਦਿਨ ਤੋਂ ਅਸੀਂ ਬੱਚਿਆਂ ਦੀਆਂ ਸੌਫਟ ਸਕਿੱਲ ਕਲਾਸਿਸ ਲਗਾ ਦਿੱਤੀਆਂ। ਇੰਗਲਿਸ਼ ਵਾਲੇ ਟੀਚਰ ਆਲਰੇਡੀ ਕੰਮ ਕਰ ਰਹੇ ਕਿ ਬੱਚਿਆਂ ਨੂੰ ਇਹ ਦਿਖਾਣਾ ਕਿ you have to start, ਕਿ ਬੋਲਣਾ ਸ਼ੁਰੂ ਕਰੋ, ਲੈਂਗੁਏਜ ਅਸੀਂ ਬਾਅਦ ਚੋਂ ਵੀ ਕਰ ਦਾਂਗੇ। ਤੇ ਮੋਟੀਵੇਸ਼ਨ ਲਈ, ਕੌਨਫੀਡੈਂਸ ਬਿਲਡਿੰਗ ਲਈ ਅਸੀਂ ਬੱਚਿਆਂ ਨੂੰ ਰੈਗੂਲਰਲੀ ਉਹਨਾਂ ਦੇ ਸਿਲੇਬਸ ਟਾਈਮ ਟੇਬਲ 'ਚ ਹੀ ਇਨਕਲਕੇਟ ਕੀਤਾ ਹੈ ਕਿ ਤਾਂ ਕਿ ਬੱਚੇ ਸਿਰਫ ਟੈਕਨੀਕਲ ਐਜੂਕੇਸ਼ਨ ਨਾ ਲੈਣ, ਉਹਦਾ ਪਰਪਸ ਸਾਡਾ ਸੋਲਵ ਨਹੀਂ ਹੁੰਦਾ। ਉਹ ਬੋਲਣ ਵੀ, ਪ੍ਰੈਜ਼ੈਂਟ ਵੀ ਕਰਨ ਕੌਨਫੀਡੈਂਟਲੀ, ਡਰੈਸ ਅਪ ਕਿਸ ਤਰ੍ਹਾਂ ਦਾ ਕਰਨਾ ਹੈ, ਟਾਈਮ ਮੈਨੇਜਮੈਂਟ ਕਿਸ ਤਰ੍ਹਾਂ ਦਾ ਕਰਨਾ ਹੈ, ਉਹ ਸਾਰੀਆਂ ਚੀਜ਼ਾਂ ਇਸ ਕੈਂਪਸ ਨਾਲ ਨਾਲ ਹੀ ਸਿਖਾਈਆਂ ਜਾਂਦੀਆਂ। ਉਹ ਇੱਕ ਕੋਈ ਲਾਸਟ ਤੋਂ ਨਹੀਂ ਕੁਝ ਸਿਖਾਉਂਦੇ ਅਸੀਂ ਬੱਚਿਆਂ ਨੂੰ ਜੀ।
ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜੋ ਅੱਜ ਆਏ ਨੇ ਪਹਿਲਾ ਦਿਨ?
ਸਰ, ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਬੈਸਟ ਆਊਟ ਆਫ ਜੋ ਅਸੀਂ ਸਿਖਾ ਰਹੇ ਹਾਂ, ਜੋ ਅਸੀਂ ਪੜ੍ਹਾ ਰਹੇ ਹਾਂ, ਲਰਨ ਕਰੋ, ਕੀਪ ਔਨ ਲਰਨਿੰਗ ਔਰ ਆਦਤ ਪਾਓ ਕੁਐਸਚਨ ਪੁੱਛਣ ਦੀ। ਜਿੱਦਾਂ ਤੁਸੀਂ ਕਿਹਾ ਕਿ ਸਕੂਲ ਤੋਂ ਜਿਹੜੇ ਬੱਚੇ ਆਉਂਦੇ, ਮੈਜੋਰਿਟੀ ਉਹਨਾਂ 'ਚ ਕੀ ਹੁੰਦਾ ਕਿ ਅਸੀਂ ਚੁੱਪਚਾਪ ਆ ਕੇ ਬੈਠਣਾ, ਪੁੱਛਣਾ ਨਹੀਂ ਕੁਝ। ਜਿੰਨੇ ਕੁਐਸਚਨ ਪੁੱਛੋਗੇ, ਹਰ ਚੀਜ਼ ਪਾਰਟਿਸਿਪੇਟ ਕਰੋਗੇ, ਉਨੇ ਲਾਈਫ 'ਚ ਐਕਸੈਲ ਕਰੋਗੇ। ਤੇ ਮੇਰਾ ਇਹੀ ਬੱਚਿਆਂ ਨੂੰ ਸੰਦੇਸ਼ ਹੈ ਕਿ ਬੇਟਾ ਆਓ, ਸਿੱਖੋ, ਤੁਹਾਨੂੰ ਹਰ ਰੋਜ਼ ਨਵੀਂ ਚੀਜ਼ ਸਿੱਖਣ ਨੂੰ ਮਿਲੂਗੀ, ਬਟ ਉਹਦੇ ਲਈ ਤੁਹਾਨੂੰ ਮਿਹਨਤ ਕਰਨੀ ਪਊਗੀ, ਉਹਦੇ ਲਈ ਤੁਹਾਨੂੰ ਡੈਡੀਕੇਸ਼ਨ ਨਾਲ ਹਰ ਚੀਜ਼ ਪੁੱਛਣਾ ਪਊਗਾ ਕਿ ਇਹ ਕਿਉਂ ਹੈ। ਜਦੋਂ ਤੱਕ ਤੁਸੀਂ ਕਿਉਂ ਨਹੀਂ ਨਾ ਪੁੱਛੋਗੇ, ਇਹ ਬਲੀਵ ਕਰੋਗੇ ਕਿ ਕੋਈ ਨਹੀਂ, ਜਿੱਦਾਂ ਹੁੰਦਾ ਉੱਦਾਂ ਚੱਲੀ ਜਾਵੇ, ਉਦੋਂ ਤੱਕ ਤੁਸੀਂ ਲਾਈਫ 'ਚ ਗਰੋ ਨਹੀਂ ਕਰ ਸਕਦੇ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਸਾਡੇ ਨਾਲ ਕੈਂਪਸ ਦੇ ਡਾਇਰੈਕਟਰ ਅਨੁਰਾਗ ਸ਼ਰਮਾ ਜੀ, ਜੋ ਇਹ ਅੱਜ ਆਰੰਭ 2025 ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੋਈ ਹੈ। ਨਵੇਂ ਬੱਚੇ ਜਿਹੜੇ ਆ ਉਹ ਕਾਲਜ ਦੇ ਵਿੱਚ, ਕੈਂਪਸ ਦੇ ਵਿੱਚ ਆ ਚੁੱਕੇ ਹੋਏ ਨੇ ਤੇ ਇਵੈਂਟ ਵੀ ਜਿਹੜਾ ਆ ਉਹ ਚੱਲ ਰਿਹਾ, ਜਿਸ ਦੇ ਵਿੱਚ ਬੱਚਿਆਂ ਨੂੰ ਐਡਰੈਸ ਕੀਤਾ ਜਾ ਰਿਹਾ ਹੈਗਾ ਆ। ਤੁਹਾਨੂੰ ਇਹ ਤਸਵੀਰਾਂ ਕਿਹੋ ਜਿਹੀ ਲੱਗੀਆਂ, ਤੁਸੀਂ ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਲਿਖ ਕੇ ਭੇਜੋ ਤੇ ਇਸੇ ਤਰ੍ਹਾਂ ਬਣੇ ਰਹੋ Star News Punjabi TV ਦੇ ਨਾਲ। ਧੰਨਵਾਦ।
ਤੁਸੀਂ ਦੇਖ ਰਹੇ ਹੋ Star News Punjabi.